ਜੋ ਗੱਲ ਕਰੇਗਾ ਕਰੀਂ ਸੋਚ ਕੇ, ਰੀਝ ਨਾਲ ਖੰਡਾ ਫੇਰਦੇ ਆਂ। ਮੰਨਿਆ ਸੂਬਿਆਂ ਬੱਚੇ ਆਂ, ਪਰ ਬੱਚੇ ਬੱਬਰ ਸ਼ੇਰ ਦੇ ਆਂ, ਪਰ ਬੱਚੇ ਬੱਬਰ ਸ਼ੇਰ ਦੇ ਆਂ।
ਜਿਵੇਂ ਕਿਸ ਤਰੀਕੇ ਇਹਨਾਂ ਨੂੰ ਸਮਝਾਉਂਦੇ ਹੋ ਜੀ ਬੱਚਿਆਂ ਨੂੰ ਕਿ ਕਿਵੇਂ ਬਾਣੀ ਨਾਲ ਜੋੜਿਆ ਤੁਸੀਂ, ਕੋਈ ਖਾਸ ਤੌਰ ਦੇ ਉੱਪਰ ਇਹਨਾਂ ਨੂੰ ਡੇਲੀ ਤੌਰ ਦੇ ਉੱਤੇ ਸਮਝਾਉਂਦੇ ਹੋਵੋ?
ਗੁਰੂ ਸਾਹਿਬ ਦੇ ਬੱਚਿਆਂ ਨੇ ਆਪਣੇ ਵਾਸਤੇ ਬਹੁਤ ਕੁਝ ਕਰਿਆ ਹੈ। ਸਾਰਾ ਕੁਝ ਦੱਸੀਦਾ ਜੀ ਇਹਨਾਂ ਨੂੰ ਵੀ ਇਹਨਾਂ ਆਪਣੇ ਸੀਸ ਦੇ ਦਿੱਤੇ ਨੇ ਆਪਣੇ। ਖਾਲਸਾ ਹੀ ਸਜੇਗਾ ਦੁਬਾਰਾ ਫਿਰ ਤੇ ਖਾਲਸਾ ਦਾ ਰਾਜ ਆਏਗਾ ਜੀ ਫਿਰ। ਇਹੀ ਚਾਹੁੰਦੇ ਆ ਵੀ ਪਰਮਾਤਮਾ ਸਾਰਿਆਂ ਨੂੰ ਵੀ ਖਾਲਸਾ ਬਣਾਏ, ਪਰਮਾਤਮਾ ਅੱਗੇ ਵਾਂਗੂ ਖਾਲਸਾ ਹੋਏ।
ਜਿਸ ਤਰੀਕੇ ਜੋ ਬਾਣੇ ਦੀ ਮੈਂ ਗੱਲ ਕੀਤੀ ਨਾ ਪਹਿਲਾਂ ਕਿ ਬਹੁਤ ਸੋਹਣਾ ਲੱਗ ਰਿਹਾ, ਇਹ ਬਚਪਨ ਤੋਂ ਤੁਸੀਂ ਇਸ ਤਰੀਕੇ ਸਿੱਖੀ ਦੇ ਨਾਲ ਜੁੜੇ ਹੋਏ ਹੋ ਜੀ, ਜਾਂ ਕਿ ਇਹਦੇ ਪਿੱਛੇ ਵੀ ਕੋਈ ਕਹਾਣੀ ਹੈ ਕੁਛ ਏਦਾਂ ਦਾ?
ਸਿੱਖੀ ਸਰੂਪ ਸੱਚੇ ਪਾਤਸ਼ਾਹ ਨੇ ਪਹਿਲਾਂ ਬਖਸ਼ਿਸ਼ ਕੀਤਾ ਸੀ, ਪਰ ਸਾਨੂੰ ਜਦੋਂ 2009-10 ਦੇ ਵਿੱਚ ਸਾਡੇ ਟੀਚਰ ਹੋਏ ਨੇ ਭਾਈ ਸਾਹਿਬ ਭਾਈ ਨਿਰਵੈਰ ਸਿੰਘ ਜੀ ਟੀਚਰ ਨੇ ਅਕਾਲ ਸਾਹਿਬ ਵਾਹਿਗੁਰੂ ਨਾਮ ਲੇਵਾ ਟਰਸਟ ਚੋਂ, ਉਹਨਾਂ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੀ ਸੰਗਤ ਕਰਕੇ ਸਾਨੂੰ ਇਹ ਸਮਝ ਆਈ ਗੁਰੂ ਦੀ ਬਾਣੀ ਦੇ ਨਾਲ ਪਿਆਰ, ਬਾਣੀ ਦੇ ਨਾਲ ਪਿਆਰ, ਉਸ ਪਰਮਾਤਮਾ ਦੇ ਨਾਲ ਪਿਆਰ ਬਣਨਾ ਸ਼ੁਰੂ ਹੋਇਆ। ਫਿਰ ਹੌਲੀ ਹੌਲੀ ਸਤਿਗੁਰੂ ਦੀ ਕਿਰਪਾ ਹੋ ਕੇ ਸਾਰਾ ਪਰਿਵਾਰ ਬਾਣੇ ਦੇ ਸਰੂਪ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਆ ਗਿਆ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਅਸੀਂ ਖੜੇ ਹਾਂ ਜੀ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ। ਇਸ ਸਮੇਂ ਅਸੀਂ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਜੀ ਦੇ ਬਾਹਰ ਮੌਜੂਦ ਹਾਂ ਤੇ ਇੱਥੇ ਇੱਕ ਪਰਿਵਾਰ ਮਿਲਿਆ। ਪਰਿਵਾਰ ਨੂੰ ਦੇਖ ਕੇ ਤੁਹਾਡੀ ਰੂਹ ਖੁਸ਼ ਹੋਏਗੀ, ਮੈਂ ਦੱਸਾਂਗਾ ਨਹੀਂ। ਗੱਲਬਾਤ ਕਰ ਲੈਂਦੇ ਹਾਂ ਤੇ ਤਸਵੀਰ ਤੁਸੀਂ ਦੇਖ ਹੀ ਲਈ ਆ ਜੀ, ਪੂਰਾ ਪਰਿਵਾਰ ਗੁਰਸਿੱਖ ਪਰਿਵਾਰ ਹੈ। ਗੱਲਬਾਤ ਕਰ ਲੈਂਦੇ ਹਾਂ ਤੇ ਵੀਰ ਹੁਣੀ ਕਿੱਥੋਂ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੇ, ਪਹਿਲਾਂ ਤਾਂ ਤੁਹਾਨੂੰ ਦੇਖ ਕੇ ਬੜਾ ਸੋਹਣਾ ਲੱਗ ਰਿਹਾ ਜੀ ਕਿ ਇੱਕ ਪੂਰਾ ਪਰਿਵਾਰ ਆ ਜਿਹੜਾ ਇਸ ਤਰੀਕੇ ਗੁਰਸਿੱਖ ਬਾਣੇ ਦੇ ਵਿੱਚ ਆ। ਬਹੁਤ ਸੋਹਣਾ ਲੱਗਿਆ ਤੇ ਚੰਗਾ ਲੱਗਿਆ ਜੀ ਤੁਹਾਨੂੰ ਦੇਖ ਕੇ।
ਧੰਨਵਾਦ ਵਾਹਿਗੁਰੂ ਜੀ। ਇਹ ਬਾਣਾ ਸਰੂਪ ਸੱਚੇ ਪਾਤਸ਼ਾਹ ਜੀ ਦਾ, ਉਹਨਾਂ ਦੀ ਬਖਸ਼ਿਸ਼ ਕੀਤੀ ਹੋਈ ਦਾਤ ਆ ਵਾਹਿਗੁਰੂ ਜੀ।
ਬਿਲਕੁਲ ਜੀ। ਵੀਰ ਜੀ, ਤੁਸੀਂ ਕਿੱਥੋਂ ਆਏ ਹੋ ਜੀ, ਕਿਹੜੇ ਸ਼ਹਿਰ ਤੋਂ ਰਹਿਣ ਵਾਲੇ?
ਅਸੀਂ ਵਾਹਿਗੁਰੂ ਜੀ ਫਤਿਹਗੜ੍ਹ ਸਾਹਿਬ ਦੇ ਰਹਿਣ ਵਾਲੇ ਹਾਂ।
ਅੱਛਾ ਜੀ,
ਫਤਿਹਗੜ੍ਹ ਸਾਹਿਬ ਦੇ ਨਾਲ ਹੀ ਪਿੰਡ ਹੈ ਬਹਾਦਰਗੜ੍ਹ, ਬਸੀ ਰੋਡ ਦੇ ਉੱਤੇ, ਉੱਥੋਂ ਦੇ ਵਸਨੀਕ ਹਾਂ ਮਹਾਰਾਜ ਦੀ ਕਿਰਪਾ ਨਾਲ।
ਅੱਛਾ ਜੀ, ਜੀ ਵੀਰ ਜੀ, ਜਿਸ ਤਰੀਕੇ ਜੋ ਬਾਣੇ ਦੀ ਮੈਂ ਗੱਲ ਕੀਤੀ ਨਾ ਪਹਿਲਾਂ ਕਿ ਬਹੁਤ ਸੋਹਣਾ ਲੱਗ ਰਿਹਾ, ਇਹ ਬਚਪਨ ਤੋਂ ਤੁਸੀਂ ਇਸ ਤਰੀਕੇ ਸਿੱਖੀ ਦੇ ਨਾਲ ਜੁੜੇ ਹੋਏ ਹੋ ਜੀ, ਜਾਂ ਕਿ ਇਹਦੇ ਪਿੱਛੇ ਵੀ ਕੋਈ ਕਹਾਣੀ ਹੈ ਕੁਛ ਏਦਾਂ ਦਾ?
ਵਾਹਿਗੁਰੂ ਜੀ, ਇਹਦੇ ਪਿੱਛੇ ਰੀਜ਼ਨ ਇਹ ਹੈ ਕਿ ਚਲੋ ਸਿੱਖੀ ਸਰੂਪ ਸੱਚੇ ਪਾਤਸ਼ਾਹ ਨੇ ਪਹਿਲਾਂ ਬਖਸ਼ਿਸ਼ ਕੀਤਾ ਸੀ, ਪਰ ਸਾਨੂੰ ਜਦੋਂ 2009-10 ਦੇ ਵਿੱਚ ਸਾਡੇ ਟੀਚਰ ਹੋਏ ਨੇ ਭਾਈ ਸਾਹਿਬ ਭਾਈ ਨਿਰਵੈਰ ਸਿੰਘ ਜੀ ਟੀਚਰ ਨੇ ਅਕਾਲ ਸਾਹਿਬ ਵਾਹਿਗੁਰੂ ਨਾਮ ਲੇਵਾ ਟਰਸਟ ਚੋਂ, ਉਹਨਾਂ ਦੀ ਸੰਗਤ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਜਦੋਂ ਮਹਾਰਾਜ ਨੇ ਕਿਰਪਾ ਕੀਤੀ, ਉਹਨਾਂ ਦੀ ਸੰਗਤ ਕਰਕੇ ਸਾਨੂੰ ਇਹ ਸਮਝ ਆਈ ਗੁਰੂ ਦੀ ਬਾਣੀ ਦੇ ਨਾਲ ਪਿਆਰ, ਬਾਣੀ ਦੇ ਨਾਲ ਪਿਆਰ, ਉਸ ਪਰਮਾਤਮਾ ਦੇ ਨਾਲ ਪਿਆਰ ਬਣਨਾ ਸ਼ੁਰੂ ਹੋਇਆ।
ਜੀ ਜੀ
ਫਿਰ ਹੌਲੀ ਹੌਲੀ ਸਤਿਗੁਰੂ ਦੀ ਕਿਰਪਾ ਹੋ ਕੇ ਸਾਰਾ ਪਰਿਵਾਰ ਬਾਣੇ ਦੇ ਸਰੂਪ ਦੇ ਵਿੱਚ, ਸਿੱਖੀ ਸਰੂਪ ਦੇ ਵਿੱਚ ਆ ਗਿਆ।
ਜੀ ਬਿਲਕੁਲ ਜੀ, ਤਾਂ ਬਹੁਤ ਸੋਹਣਾ ਲੱਗ ਰਿਹਾ। ਮੈਮ, ਜੇਕਰ ਮੈਂ ਤੁਹਾਡੀ ਗੱਲ ਕਰਾਂ ਜੀ ਤਾਂ ਮਾਂ ਦਾ ਹਮੇਸ਼ਾ ਬਹੁਤ ਵੱਡਾ ਰੋਲ ਹੁੰਦਾ ਬੱਚਿਆਂ ਨੂੰ ਆਪਾਂ ਕਿਸ ਤਰੀਕੇ ਸਹੀ ਰਸਤੇ ਦੇ ਉੱਤੇ ਰੱਖਣਾ। ਮਾਂ ਕਿਉਂਕਿ ਹਰ ਵਕਤ ਬੱਚਿਆਂ ਦੇ ਕੋਲ ਰਹਿੰਦੀ ਹੈ, ਮਾਂ ਦਾ ਹੀ ਪਿਆਰ ਜ਼ਿਆਦਾ ਹੁੰਦਾ ਵਾ। ਪਿਓ ਕਈ ਵਾਰ ਹੁੰਦਾ ਕਿ ਪਿਤਾ ਘਰ ਤੋਂ ਬਾਹਰ ਰਹਿੰਦੇ ਨੇ, ਤਾਂ ਤੁਹਾਡਾ ਵੀ ਬਹੁਤ ਵੱਡੀ ਜ਼ਿੰਮੇਵਾਰੀ ਬਣਦੀ ਹੈ ਤੇ ਮੈਨੂੰ ਲੱਗਦਾ ਤੁਹਾਡੀ ਸ਼ਲਾਘਾ ਕਰਨੀ ਬਣਦੀ ਹੈ ਜਿਸ ਤਰੀਕੇ ਅਸੀਂ ਬੱਚੇ ਦੇਖ ਰਹੇ ਹਾਂ ਜੀ।
ਧੰਨਵਾਦ ਜੀ।
ਮੈਮ, ਕਿੰਨਾ ਕੁ ਸਿੱਖਿਆ ਜਿਹੜਾ ਤੁਸੀਂ ਜਿਵੇਂ ਕਿਸ ਤਰੀਕੇ ਇਹਨਾਂ ਨੂੰ ਸਮਝਾਉਂਦੇ ਹੋ ਜੀ ਬੱਚਿਆਂ ਨੂੰ ਕਿ ਕਿਵੇਂ ਬਾਣੀ ਨਾਲ ਜੋੜਿਆ ਤੁਸੀਂ, ਕੋਈ ਖਾਸ ਤੌਰ ਦੇ ਉੱਪਰ ਇਹਨਾਂ ਨੂੰ ਡੇਲੀ ਤੌਰ ਦੇ ਉੱਤੇ ਸਮਝਾਉਂਦੇ ਹੋਵੋਗੇ?
ਇਤਿਹਾਸ ਬਾਰੇ ਦੱਸਿਆ ਜੀ, ਪਰਮਾਤਮਾ ਨੇ ਵੀ ਗੁਰੂ ਸਾਹਿਬ ਜੀ ਨੇ ਆਪਣੇ ਬੱਚਿਆਂ ਵਾ, ਗੁਰੂ ਸਾਹਿਬ ਦੇ ਬੱਚਿਆਂ ਨੇ ਆਪਣੇ ਵਾਸਤੇ ਬਹੁਤ ਕੁਝ ਕਰਿਆ ਇਹ ਸਾਰਾ ਕੁਝ ਦੱਸੀਦਾ ਜੀ ਇਹਨਾਂ ਨੂੰ ਵੀ ਇਹਨਾਂ ਆਪਣੇ ਸੀਸ ਦੇ ਦਿੱਤੇ ਨੇ ਆਪਣੇ।
ਮੈਮ, ਤੁਸੀਂ ਹਰ ਸਾਲ ਇੱਥੇ ਸਭਾ ਤੇ ਆਉਂਦੇ ਹੋਵੋਗੇ, ਇਸ ਵਾਰ ਜਿਸ ਤਰੀਕੇ ਲੱਗ ਰਿਹਾ ਕਿ ਇਕੱਠ ਵੀ ਬਹੁਤ ਜ਼ਿਆਦਾ, ਤੇ ਇੱਕ ਚੀਜ਼ ਮੈਂ ਜੋ ਬਾਕੀ ਸੰਗਤ ਨਾਲ ਗੱਲਬਾਤ ਕੀਤੀ ਆ ਜਾਂ ਅਸੀਂ ਇੱਥੇ ਰਹਿ ਕੇ ਖੁਦ ਦੇਖਿਆ ਕਿ ਬਹੁਤ ਸਾਰੀ ਸੰਗਤ ਇਸ ਵਾਰ ਜੋ ਆ ਉਹ ਮਰਿਆਦਾ ਦੇ ਵਿੱਚ ਰਹੀ ਆ ਪ੍ਰੋਪਰ। ਅਸੀਂ ਦੇਖਿਆ ਕਿ ਜੋ ਵੀ ਸੰਗਤ, ਭਾਵੇਂ ਨੌਜਵਾਨ ਆ ਭਾਵੇਂ ਬੱਚਾ, ਹਰ ਇੱਕ ਉਮਰ ਵਰਗ ਦੇ ਲੋਕ ਇਸ ਵਾਰ ਮਰਿਆਦਾ ਦੇ ਵਿੱਚ ਰਹਿ ਕੇ ਉਹਨਾਂ ਨੇ ਪ੍ਰੋਪਰ ਜਿਹੜਾ ਜਾਪ ਕੀਤਾ ਬਾਣੀ ਦਾ ਜਾਂ ਉਹਨਾਂ ਨਤਮਸਤਕ ਹੋਣਾ ਹੋਵੇ, ਉਹ ਬਹੁਤ ਸੋਹਣਾ ਲੱਗਿਆ ਸਾਨੂੰ ਦੇਖ ਕੇ। ਤੁਸੀਂ ਹਰ ਸਾਲ ਆਉਂਦੇ ਹੋਵੋਗੇ, ਇਹ ਚੀਜ਼ ਦਾ ਫਰਕ ਪਿਆ ਜੀ ਇਸ ਵਾਰ?
ਹਾਂਜੀ, ਪਿਆ ਜੀ ਫਰਕ।
ਤੁਹਾਨੂੰ ਕੀ ਲੱਗਦਾ ਕਿ ਜਦੋਂ ਇਸ ਧਰਤੀ ਦੇ ਉੱਪਰ ਅਸੀਂ ਆ ਜਾਂਦੇ ਹਾਂ ਜੀ, ਕਿਉਂਕਿ ਇੱਕ ਵੱਖਰੀ ਭਾਵਨਾ ਹੁੰਦੀ ਹੈ ਜਦੋਂ ਇਹਨਾਂ ਦਿਨਾਂ ਦੇ ਵਿੱਚ ਆਉਂਦੇ ਆ, ਇੱਥੋਂ ਆ ਕੇ ਸਾਨੂੰ ਕਿਹੜਾ ਪ੍ਰਣ ਜਿਹੜਾ ਉਹ ਲੈ ਕੇ ਜਾਣਾ ਚਾਹੀਦਾ ਜਾਂ ਕਿਹੜੀ ਸਿੱਖਿਆ ਜਿਹਨੂੰ ਆਪਾਂ ਆਪਣੇ ਜੀਵਨ ਦੇ ਵਿੱਚ ਲੈ ਕੇ ਜਾਈਏ? ਤੁਹਾਡੇ ਹਿਸਾਬ ਨਾਲ ਕਿਹੜੀ ਕੋਈ ਇੱਕ ਪ੍ਰਣ ਹੋ ਸਕਦਾ ਕਿ ਹਾਂ ਸਿੱਖੀ ਨੂੰ ਲੈ ਕੇ ਕੁਝ ਤੁਸੀਂ ਕਹਿਣਾ ਚਾਹੁੰਦੇ ਹੋਵੋ? ਸੰਗਤ ਬਹੁਤ ਸਾਰੀ ਦੇਖ ਰਹੀ ਹੋਏਗੀ, ਸੋਚ ਰਹੇ ਹੋਣਗੇ, ਬਹੁਤ ਸਾਰਿਆਂ ਦੇ ਮਨਾਂ ਦੇ ਵਿੱਚ ਸਵਾਲ ਹੋਣਗੇ। ਮੈਂ ਚਾਹੁੰਦਾ ਵਾਂ ਤੁਸੀਂ ਜ਼ਰੂਰ ਦੱਸੋ ਕਿ ਇੱਥੇ ਆ ਕੇ ਅਸੀਂ ਕਿਹੜੀ ਦਾਤ ਗੁਰੂ ਤੋਂ ਮੰਗੀਏ ਜਿਹਦੇ ਨਾਲ ਲੱਗਦਾ ਕਿ ਹਾਂ ਜੋ ਸਾਡੀ ਕਮੀ ਹੋ ਸਕਦੀ ਹੈ ਸਾਡੇ ਵਿੱਚ, ਉਹ ਸਾਡੀਆਂ ਕਮੀਆਂ ਦੂਰ ਹੋ ਜਾਣ।
ਖਾਲਸਾ ਹੀ ਸਜੇਗਾ ਦੁਬਾਰਾ ਫਿਰ ਤੇ ਖਾਲਸਾ ਦਾ ਰਾਜ ਆਏਗਾ ਜੀ ਫਿਰ।
ਬਿਲਕੁਲ।
ਇਹੀ ਚਾਹੁੰਦੇ ਆ ਵੀ ਪਰਮਾਤਮਾ ਸਾਰਿਆਂ ਨੂੰ ਵੀ ਖਾਲਸਾ ਬਣਾਏ, ਪਰਮਾਤਮਾ ਅੱਗੇ ਵਾਂਗੂ ਖਾਲਸਾ ਹੋਏ।
ਬਿਲਕੁਲ ਜੀ, ਤਾਂ ਬਹੁਤ ਸੋਹਣਾ ਲੱਗਿਆ। ਬੱਚਿਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਨਾਮ ਆ ਜੀ ਤੁਹਾਡਾ?
ਕੀਰਤ ਸਿੰਘ।
ਕਿਹੜੀ ਕਲਾਸ ਪੜ੍ਹਦੇ ਹੋ?
ਸੈਕਿੰਡ।
ਅੱਛਾ, ਤਾਂ ਜੋ ਤੁਸੀਂ ਦਮਾਲਾ ਸਜਾਇਆ, ਆਪ ਸਜਾਇਆ ਜਾਂ ਪਾਪਾ ਨੇ ਬੰਨਿਆ ਏਦਾਂ?
ਮਾਮੂ।
ਅੱਛਾ ਜੀ, ਅੱਛਾ ਤੁਹਾਡੇ ਭਾਣਜਾ ਜੀ। ਅੱਛਾ, ਬਾਬਾ ਜੀ ਨੇ ਬੰਨ੍ਹ ਕੇ ਬੰਨਿਆ ਦਮਾਲਾ, ਤਾਂ ਬਹੁਤ ਸੋਹਣਾ ਲੱਗ ਰਿਹਾ। ਤੁਹਾਡਾ ਹੀ ਬੇਟਾ ਜੀ ਇੱਧਰ? ਅੱਛਾ, ਤੁਸੀਂ ਵੀ ਬਹੁਤ ਸੋਹਣਾ ਲੱਗ ਰਹੇ ਹੋ। ਮੈਨੂੰ ਨਾ ਇੱਕ ਮੈਂ ਪਹਿਲਾਂ ਜਦੋਂ ਲੰਘਿਆ ਜਾ ਰਿਹਾ ਸੀ ਤੁਸੀਂ ਸ਼ਬਦ ਗਾਇਨ ਕਰ ਰਹੇ ਸੀਗੇ, ਮੈਂ ਚਾਹੁੰਦਾ ਮੈਂ ਕੋਈ ਵਾਰ, ਕਵੀਸ਼ਰੀ ਜਾਂ ਕੋਈ ਸ਼ਬਦ ਤੁਸੀਂ ਸੁਣਾ ਸਕਦੇ ਹੋ, ਮੈਂ ਉਹ ਜ਼ਰੂਰ ਸੁਣਨਾ ਚਾਹੁੰਦਾ ਵਾਂ।
ਜੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਗੱਲ ਕਰੇਗਾ ਕਰੀਂ ਸੋਚ ਕੇ, ਰੀਝ ਨਾਲ ਖੰਡਾ ਫੇਰਦੇ ਆਂ, ਤੇਰੇ ਵਰਗੇ ਲੂੰਮੜ ਗਿੱਦੜ ਦਿਨ ਵਿੱਚ 15 ਘੇਰਦੇ ਆਂ। ਇਹ ਨਾ ਹੋਵੇ ਖੜੇ ਖਲੋਤੇ ਪਾੜ ਕੇ ਤੈਨੂੰ ਖਾ ਜਾਈਏ। ਮੰਨਿਆ ਸੂਬਿਆ ਬੱਚੇ ਆਂ, ਪਰ ਬੱਚੇ ਬੱਬਰ ਸ਼ੇਰ ਦੇ ਆਂ, ਪਰ ਬੱਚੇ ਬੱਬਰ ਸ਼ੇਰ ਦੇ ਆਂ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਤਾਂ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਪਰਿਵਾਰ ਲੱਗ ਰਿਹਾ ਵਾ ਦੇਖਣ ਨੂੰ, ਕਿਉਂਕਿ ਸਾਰਾ ਪਰਿਵਾਰ ਸਿੱਖੀ ਸਰੂਪ ਦੇ ਵਿੱਚ ਆ ਤੇ ਉਸ ਧਰਤੀ ਦੇ ਉੱਪਰ ਖੜੇ ਆ ਜੋ ਸ਼ਹੀਦਾਂ ਦੀ ਧਰਤੀ ਆ, ਜਿੱਥੇ ਸਿੱਖੀ ਦੀ ਖਾਤਰ ਕੁਰਬਾਨੀਆਂ ਦਿੱਤੀਆਂ ਗਈਆਂ ਨੇ। ਤੇ ਉਮੀਦ ਕਰਦੇ ਆ ਜੀ ਤੁਹਾਨੂੰ ਵੀ ਪਰਿਵਾਰ ਨੂੰ ਦੇਖ ਕੇ ਨਾ ਬਹੁਤ ਸੋਹਣਾ ਲੱਗਿਆ ਹੋਵੇਗਾ, ਚੰਗਾ ਲੱਗਿਆ ਹੋਵੇਗਾ। ਤੇ ਜੇਕਰ ਕੋਈ ਵਿਚਾਰ ਹੈ ਮਨ ਦੇ ਵਿੱਚ, ਕੁਝ ਕਹਿਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਸਹਿਯੋਗੀ ਸਾਥੀ ਅਮਨਦੀਪ ਸਿੰਘ ਦੇ ਨਾਲ ਸੁਖ ਦੁਲੇ।